ਆ ਆਪਾਂ ਡਾਕਟਰ ਲਿਆਂਦਾ ਜੀ, ਪਨੀਰੀ ਚੈੱਕ ਕਰਦਾ, ਦੇਖ ਲਓ।
ਲਓ ਜੀ, ਕਰਤੀ ਸ਼ੁਰੂਆਤ ਪਨੀਰੀ ਬੀਜਣ ਦੀ।
ਦੋਨਾਂ ਕਿਆਰਿਆਂ ਚ ਅੱਡੋ ਅੱਡ ਬੀ ਬੀਜਣਾ ਹੈ, ਸਭ ਹੀ ਆ, ਇੱਕ ਨਵਾਂ ਗਾ, ਇੱਕ ਪੁਰਾਣਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ Apna vlog ਆ ਭੁੰਡੀ ਤੋਂ ਸਟਾਰਟ ਹੁੰਦਾ। ਆਹ ਡਰਾਈਵਰ ਆ ਆਪਣਾ ਤੇ ਇਹਦੇ ਪਨੀਰੀ ਲੱਦ ਕੇ ਲਿਆਂਦੀ ਆ, 26 ਦੀ ਪਨੀਰੀ ਬੀਜਣ ਲੱਗਦੇ ਆ। ਆਹ ਡਰਾਈਵਰ ਸਾਹਿਬ ਦੇਖ ਲਓ, ਕਦੇ ਇਹਦਾ ਗੇਅਰ ਫਸਾ ਲੈਂਦਾ, ਕਦੇ ਇਹ ਬੰਦ ਕਰ ਲੈਂਦਾ ਇਹਨੂੰ। ਆਹ ਦੇ ਆ ਫੋਰਮੈਨ ਬੈਠਾ, ਨਾਲ ਕੰਡਕਟਰ ਬੈਠਾ ਏ। ਚਲੋ ਦਿਖਾਉਣੇ ਆ ਤੁਹਾਨੂੰ ਪਨੀਰੀ ਬੀਜਦੇ। ਆ ਗਏ ਆਪਾਂ ਇੱਥੇ ਤੇ ਇੱਥੇ ਬੀਜਣੀ ਆ ਪਨੀਰੀ। ਆਹ ਸਾਰਾ ਤਿਆਰ ਕਰਿਆ ਪਿਆ, ਇਹਦੇ ਸੱਟ ਕੇ ਪਨੀਰੀ ਫਿਰ ਪਾਣੀ ਛੱਡ ਦਾਂਗੇ। ਇੱਧਰ ਆ ਦੂਜੀ ਪਨੀਰੀ ਆ, ਆਹ ਦੇਖੋ। ਇਹਦੇ ਚ ਲੱਦੀ ਵੀ ਆ ਦੋ ਗੱਟੇ। ਆ ਮੁੰਡਾ ਲਾਉਂਦਾ ਹੁਣ, ਬੀਜਦੇ ਆ ਪਨੀਰੀ ਫਿਰ। ਆਹ ਵਿਚਾਲੇ ਵੱਟ ਜੀ ਪਾ ਲਈ ਆਪਾਂ, ਇੱਕ ਤਾਂ ਕਿਆਰੇ ਜਿਹੇ ਵੱਡੇ ਵਾਲੇ ਬਣ ਗਏ ਸੀਗੇ, ਇੱਕ ਇਹਦੇ ਚ ਹੋਰ ਗੱਟਾ ਬੀਜਣਾ ਕੋਈ ਤੇ ਇਹਦੇ ਚ ਹੋਰ ਹੈ। ਤਾਂ ਦੋਨੇ ਹੈਗੇ ਸੱਬੂ ਹੀ ਆ, ਪਰ ਬੀ ਅੱਡੋ ਅੱਡ ਹੈਗਾ ਦੋਨੇ। ਆਹ ਮੁੰਡੇ ਵੱਟ ਪਾਈ ਜਾਂਦੇ ਆ। ਦੋਨਾਂ ਕਿਆਰਿਆਂ ਚ ਅੱਡੋ ਅੱਡ ਬੀ ਬੀਜਣਾ ਹੈ, ਸੱਬੂ ਹੀ ਆ, ਇੱਕ ਨਵਾਂ ਗਾ, ਇੱਕ ਪੁਰਾਣਾ। ਆਹ ਦੇਖੋ ਆਪਣੇ ਕਿਸਾਨ, ਵੱਟ ਜਮਾ ਸਿੱਧੀ ਆ ਨਾ, ਵੱਟ ਜਮਾ ਓਕੇ ਆ। ਮੁੰਡੇ ਇੱਕ ਨੰਬਰ ਦੇ ਹਾਲ ਹੀ ਆ। ਬਾਹਰੋਂ ਸਿੱਖ ਕੇ ਆਏ ਹੋ? ਠੀਕ ਆ। ਲਓ ਵੀ ਮੁੰਡਿਓ, ਭਰ ਲਓ ਝੋਲੇ ਕਰਾਂ, ਖੰਡਾ ਦੋ ਦਵਾ ਦਵ। ਮੀਂਹ ਵੀ ਆਊਗਾ। ਆਹ ਦੇ ਮੌਸਮ ਪੂਰਾ ਗਹਿਰਾ ਹੋਇਆ ਫਿਰਦਾ, ਅੱਜ ਮੀਂਹ ਪੱਕਾ ਆਉਣਾ। ਭਰ ਲਓ ਕਰਾਂ ਦਵਾ ਦਵ ਝੋਲੇ, ਬੀਜ ਦਈਏ। ਆ ਆਪਾਂ ਡਾਕਟਰ ਲਿਆਂਦਾ ਜੀ, ਪਨੀਰੀ ਚੈੱਕ ਕਰਦਾ, ਦੇਖ ਲਓ।
ਲਓ ਜੀ, ਕਰਤੀ ਸ਼ੁਰੂਆਤ ਪਨੀਰੀ ਬੀਜਣ ਦੀ। ਲਓ ਜੀ, ਕਰਤੀ ਸ਼ੁਰੂ 26 ਦੀ ਪਨੀਰੀ ਬੀਜਣੀ। ਇੱਧਰ ਮੁੰਡਾ ਵਾਹੀ ਜਾਂਦਾ, ਚੈੱਕ ਕਰਦਾ ਪਨੀਰੀ।
ਇਹਦੇ ਤਾਂ ਪਨੀਰੀ ਦਾ ਛਿੱਟਾ ਦੇਤਾ, ਉਹ ਹਜੇ ਰਹਿੰਦਾ। ਆ ਮੁੰਡਾ ਇਹਦਾ ਆਪਰੇਸ਼ਨ ਕਰੀ ਜਾਂਦਾ। ਕਿਉਂ?
ਬਾਈ ਤਰਦੀ ਨੀ ਪਨੀਰੀ, ਥੱਲੇ ਨੱਪੀ ਜਾਂਦੀ ਆ।
ਠੀਕ ਆ, ਜਮਾ ਥੱਲੇ ਜਾ ਵੜੂ ਇਹਦੇ ਨਾਲ।
ਹਾਂ, ਨਹੀਂ ਤਰਦੀ ਨੀ ਇੱਕ ਪਾਸੇ।
ਜਦੋਂ ਪਾਣੀ ਲਾਇਆ ਵੀ ਐ ਨਹੀਂ ਵੀ ਤਾਹਾਂ ਜੇ ਤੈਰਦੀ ਫਿਰੂ ਇਹਦੇ ਨਾਲ ਥੱਲੇ।
ਐ ਨਹੀਂ, ਇੱਕ ਥਾਂ ਉੱਧਰ ਜਾ ਵੜੂ।
ਹਾਂ, ਬਾਕੀ ਸਾਈਡ ਸਾਈਡ ਜੇ ਬਣ ਕੇ ਸੋਹਣਾ ਲੱਗਦਾ। ਸਹੀ ਆ ਨਾ? ਲਓ ਵੀ ਮਿੱਤਰੋ, ਲਾਈਟ ਆ ਗਈ, ਲਾ ਦਈਏ ਹੁਣ ਪਨੀਰੀ ਨੂੰ ਪਾਣੀ, ਫਿਰ ਚੱਲਾਂਗੇ ਘਰੇ। ਪਾਣੀ ਛੱਡ ਲਿਆ ਤੇ ਆਈ ਜਾਂਦਾ ਪਾਣੀ, ਫਿਰ ਆ ਭਰ ਕੇ ਫਿਰ ਚੱਲਾਂਗੇ ਘਰੇ। ਥੋੜਾ ਥੋੜਾ ਆਉਂਦਾ ਪਾਣੀ ਹਜੇ, ਥੋੜਾ ਛੱਡਿਆ ਨਾ ਪਹਿਲਾਂ, ਉਧਰ ਝੋਨੇ ਛੱਡਿਆ ਵਾ ਨਾਲ।
ਐਵੇਂ ਪਹਿਲਾਂ ਨੱਕਾ ਨਹੀਂ ਲਾਇਆ, ਕੁਛ ਹੋਰ ਨਹੀਂ, ਥੋੜਾ ਥੋੜਾ ਪਾਣੀ ਆਉਂਦਾ ਸੀ, ਉਹੀ ਘੰਟਾ ਲਵਾਤਾ ਆਹ ਬੰਦੇ ਨੇ। ਉਹੀ ਆਖੇ ਐਂ ਭਰ ਜੂ, ਇਹ ਤਾਂ ਨੱਕੇ ਦੀ ਲੋੜ ਹੀ ਨਹੀਂ।
ਬਾਈ ਮੈਂ ਤਾਂ ਕਹਿ ਕੇ ਲਵਾਇਆ।
ਆ ਕਹਿ ਕੇ ਲਵਾਇਆ, ਤੂੰ ਹੁਣ ਮੁੱਕਰਦਾ। ਉਹ ਤਾਂ ਮੈਂ ਕਿਹਾ, ਮੈਂ ਕਿਹਾ ਨੱਕਾ ਤਾਂ ਲਾ ਦੋ, ਚੱਲ ਫੇਰ ਭਰ ਜੂ। ਆਹ ਨੱਕਾ ਲਾ ਕੇ ਹੁਣ ਭਰਨ ਲੱਗਿਆ ਇਹ। ਉਹੀ ਬਸ ਪੁੱਠੇ ਕੰਮ ਇਹਦੇ ਕੋਲ ਹੀ ਆ ਸਾਰੇ ਜਿੰਨੇ ਹੈਗੇ ਆਗੇ।
ਆ ਮੇਰੇ ਨਾਲ।
ਬਿਨਾਂ ਨੱਕੇ ਤੋਂ ਹੀ ਪਾਣੀ ਛਡਾਤਾ ਸੀਗਾ ਵੀ ਭਰੇ ਦੱਸ ਕੀ ਇਹ। ਇਹਦੇ ਵੀ ਛੱਡ ਦੇ ਨਾਲ ਹੀ।
ਓਏ ਹੁਣ ਇਹ ਤਾਂ ਭਰ ਲੈਣ ਦੇ।
ਉਹ ਛੱਡ ਦੇ, ਕੋਈ ਨਾ, ਉਹ ਵੀ ਫਿਰ ਜੂ। ਆ ਤਾਂ ਥੋੜਾ ਜਿਹਾ ਰਹਿ ਗਿਆ ਸਿਰੇ ਤੋਂ।
ਉਹ ਸਾਰੇ ਖੇਲਾਂ।
ਲਓ ਜੀ, ਆਹ ਇੱਕ ਤਾਂ ਭਰ ਗਿਆ ਤੇ ਆਹ ਰਹਿ ਗਿਆ ਥੋੜਾ ਜਿਹਾ, ਇੰਨਾ ਕੁ ਰਹਿ ਗਿਆ। ਆਹ ਤਾਂ ਸਾਰਾ ਇੱਧਰ ਆ ਗਿਆ ਪਾਣੀ, ਆਹ ਭਰ ਗਿਆ ਸਾਰਾ। ਆਹ ਬੰਦੇ ਨੂੰ ਠੰਡ ਲੱਗਣ ਲੱਗ ਗਈ, ਦੇਖ ਲਓ ਲੈ।
ਧੂਣੀ ਲਾਉਣੀ ਪਊ।
ਧੂਣੀ ਲਾਉਣੀ ਪਊ। ਆ ਕਹਿੰਦਾ ਆਹ ਤਾਂ ਕਿਹੜੀ ਠੰਡ ਆ, ਕਹਿੰਦਾ ਠੰਡ ਤਾਂ ਸਾਡੇ ਵੇਲੇ ਹੁੰਦੀ ਸੀ, ਗਰਮੀ 'ਚ ਵੀ ਧੂਣੀ ਲਾ ਕੇ ਬਹਿ ਜਾਂਦੇ ਸੀ।
ਉਦੋਂ ਬਹੁਤ ਵੱਡੀਆਂ ਵੱਡੀਆਂ ਧੂਣੀਆਂ ਚੱਲਦੀਆਂ ਸੀ।
ਕਿੱਡੀਆਂ ਕੁ ਹੁੰਦੀਆਂ ਸੀ?
ਮੈਂ ਕਹਿਣਾ ਪਿੰਡ ਲਾਟਾਂ ਦੇਖਦੀਆਂ ਹੋਣਗੀਆਂ।
ਹਾਂ, ਭੱਠੇ ਵਾਂਗੂ ਲਾਟਾਂ ਦਿਖਦੀਆਂ ਹੁੰਦੀਆਂ ਸੀ।
ਉਹ ਜਿਹੜੇ ਭੱਠੇ ਸਾਥੋਂ ਚੱਲੇ ਆ।
ਠੀਕ ਆ, ਤੁਸੀਂ ਕੋਈ ਲਾਂਚ ਕਰੇ ਆ?
ਹਾਂ, ਸਾਥੋਂ ਸਿੱਖ ਕੇ ਉਹਨਾਂ ਨੇ ਧੂਣੀ ਲਾਉਣ ਲੱਗ ਗਏ, ਧੂਣੀ ਤੋਂ ਹੌਲੀ ਹੌਲੀ ਭੱਠੇ ਬਣਾ ਲਏ ਉਹਨਾਂ ਨੇ।
ਠੀਕ ਆ, ਠੀਕ ਆ। ਫਿਰ ਇੱਟਾਂ ਜੀਆਂ ਉਹ ਆਲੇ ਦੁਆਲੇ ਤੁਸੀਂ ਪਾਥੀਆਂ ਧਰਦੇ ਹੋ, ਉਹ ਇੱਟਾਂ ਧਰਨ ਲੱਗ ਗਏ।
ਕੱਚੀਆਂ ਇੱਟਾਂ ਹਵਾ ਤੋਂ ਲਾਉਂਦੇ ਸੀ, ਪੱਕਣ ਲੱਗ ਗਈਆਂ। ਉਹਨਾਂ ਨੇ ਤਕਨੀਕ ਸੋਚੀ ਵੀ ਭੱਠੇ ਬਣਾ ਕੇ ਇੱਟਾਂ ਪੱਕਣ ਲੱਗ ਗਈਆਂ।
ਠੀਕ।
ਤੈਨੂੰ ਲੈ ਕੇ ਗਏ ਸੀ ਨਾ ਉਦੋਂ ਭੱਠੇ ਆਪਣੇ ਪਿੰਡ ਵਾਲੇ?
ਉਦੋਂ ਮੈਂ ਹੀ ਗਿਆ ਸੀ।
ਇਹਦਾ ਹੀ ਲਾਂਚ ਕਰਿਆ ਵਾ ਉਹ।
ਰੀਬਨ ਇਹੀ ਕੱਟ ਗਏ ਸੀ।
ਹਾਂ, ਸਹੀ ਆ।
ਆਰ ਕੇ ਉਹਦਾ ਨਾਂ ਹੀ ਆ, ਰਾਸਤਾ ਨਿਕਲਿਆਣ।
ਕਿਉਂ ਐਂ ਕਰਦਾ?
ਟੋਟੇ ਰਾਤ ਨੂੰ ਵੱਧ ਖੁੱਲਦਾ ਇਹ ਥੋੜਾ ਜਿਹਾ।
ਰਾਤ ਨੂੰ ਚੀਜ਼ਾਂ ਲਾਂਚ ਕਰਦਾ ਇਹ। ਆਹ ਦੇਖ ਲਓ, ਐਂ ਹੀ ਰਾਖੀ ਬੈਠਾ ਇਹ ਪਾਣੀ ਦੀ, ਵੀ ਐਂ ਤਾਂ ਨਹੀਂ ਭਰਦਾ ਇਹ। ਬੁਝਿਆ ਜੇ ਬੈਠਾ ਇਹ ਤਾਂ। ਕਿਵੇਂ?
ਇਹ ਕਹਿੰਦਾ ਜਿੰਨਾ ਚਿਰ ਆਹ ਥਾਂ ਨਹੀਂ ਗਿੱਲਾ ਹੁੰਦਾ, ਓਨਾ ਚਿਰ ਮੈਂ ਨਹੀਂ ਉੱਠਦਾ।
ਜਮੇ ਹੀ ਨਹੀਂ ਉੱਠਦਾ ਇਹ। ਉੱਠ ਖੜਿਆ, ਲੱਗ ਗਈ ਨਜ਼ਰ, ਲਾਤੀ ਨਜ਼ਰ। ਹੰਭਿਆ ਫਿਰਦਾ ਤਾਂ ਚੋਬਰ।